ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ RAMDAS ਗੁਰ ਜਿਨ ਸਿਰ ਆਤੇ ਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸੇ ਜਨ ਹਰੇ ਤਾਰਿਆ ਸੱਚੇ ਪਾਤਸ਼ਾਹ ਚੌਥੇ ਨਾਨਕ ਸੋਢੀ ਸੁਲਤਾਨ ਪਿਤਾ ਤਨ ਤਨ ਸ੍ਰੀ ਗੁਰੂ RAMDAS ਜੀ ਦੇ ਪ੍ਰਕਾਸ਼ ਦਿਵਸ ਦੇ ਮੌਕੇ ਤੇ ਸਮੂਹ ਨਾਨਕ ਨਾਮ ਲੈਵਾ ਸੰਗਤ ਨੂੰ ਬਿਆੰਤ ਬਿਆੰਤ ਵਧਾਈਆਂ ਇਸ ਸੰਬੰਧ ਦੇ ਵਿੱਚ ਇਸ ਵੇਲੇ ਸ੍ਰੀ ਗੁਰੂ RAMDAS ਜੀ ਇੰਟਰਨੈਸ਼ਨਲ 에ਰਪੋਰਟ ਦੇ ਉੱਤੇ ਫੁੱਲਾਂ ਦੀ ਸੇਵਾ ਚਲ ਰਹੀ ਹੈ ਜਿਦੇ ਚ 20 ਤੋਂ 25 ਕਾਰੀਗਰ ਅਤੇ 30 ਤੋਂ 40 ਸਿੰਘ ਨਾਲ ਸੇਵਾ ਨਿਭਾਰੇ ਹਨ ਅਰਾਈਵਲ ਵੀ ਤੇ ਡਿਪਾਰਚਰ ਵਾਲੇ ਏਰੀਆ ਵਿੱਚ ਵੀ ਜਿੱਥੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਸਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਮਾਡਲ ਲੱਗੇ ਹਨ ਉਹਨਾਂ ਨੂੰ ਵੀ ਪੂਰਾ ਸਜਾਇਆ ਜਾ ਰਿਹਾ ਹੈ ਇਸ ਤੋਂ ਬਾਅਦ ਅੱਜ ਰਾਤ ਤੋਂ ਬਾਅਦ ਫਿਰ ਰੇਲਵੇ ਸਟੇਸ਼ਨ ਵੱਲ ਸਾਰੀਆਂ ਸੰਗਤਾਂ ਨੇ ਉੱਥੇ ਜਾ ਕੇ ਉਹਨੂੰ ਵੀ ਸਜਾਣਾ ਹੈ ਤਾਂ ਕਿ ਆਉਣ ਵਾਲੀ ਸਾਰੀ ਸੰਗਤ ਨੂੰ ਪ੍ਰਕਾਸ਼ ਦਿਹਾੜੇ ਦੇ ਉੱਤੇ ਆਨ ਵੇਲੇ ਪੂਰਾ ਵੈਲਕਮ ਕੀਤਾ ਜਾਵੇ ਅਤੇ ਸਾਰਿਆਂ ਨੂੰ ਮਹਾਰਾਜ ਖੁਸ਼ੀਆਂ ਤੇ ਖੇੜੇ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਭਲੀ ਇਨਸਿੰਘ ਤਨਤਨ RAMDAS ਗੁਰ ਜਿੰਸੀਰੀ ਅਤੇ ਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰ ਜਨਹਾਰੇ ਤਾਰਿਆ ਐਸੇ ਦੀਨ ਦੇਵਾਲ ਸਤਿਗੁਰੂ ਚੌਥੇ ਗੁਰੂ ਨਾਨਕ ਤਨ ਗੁਰੂ RAMDAS ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸ਼੍ਰੀ ਗੁਰੂ RAMDAS ਇੰਟਰਨੈਸ਼ਨਲ 에어ਪੋਰਟ ਦੀ ਸਜਾਵਟ ਦੀ ਸੇਵਾ ਹੋ ਰਹੀ ਹੈ ਜੀ। ਇਹ ਸਾਰੀ ਸਜਾਵਟ ਸਰਦਾਰ ਸੁਵਿੰਦਰਪਾਲ ਸਿੰਘ ਜੀ ਅਤੇ ਉਹਨਾਂ ਦਾ ਪਰਿਵਾਰ ਨਿਭਾ ਰਿਹਾ ਹੈ ਜੀ ਤੇ ਪੂਰਨ ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਭਗਵਾਨ ਸਿੰਘ ਜੀ ਜਥੇਦਾਰ ਸਾਹਿਬ ਗਿਆਨੀ ਰਗਬੀਰ ਸਿੰਘ ਜੀ ਦੇ ਸਹਿਯੋਗ ਨਾਲ ਇਹ ਸਾਰੀ ਸੇਵਾ ਹੋ ਰਹੀ ਹੈ ਜੀ ਇਸ ਤੇ ਵਿੱਚ 30 ਕਾਰੀਗਰ ਤੇ 35 ਤੋਂ 40 ਸੇ ਪ੍ਰੇਮੀ ਸੇਵਾਦਾਰ ਨਾਲ ਜੁੜੇ ਨੇ ਜੀ ਤੇ 35 ਤੋਂ 40 ਕਿਸਮਾਂ ਦੇ ਨੈਸ਼ਨਲ ਔਰ ਇੰਟਰਨੈਸ਼ਨਲ ਫਲਾਰਸ ਇਹਦੇ ਵਾਸਤੇ ਮੰਗਾਏ ਗਏ ਨੇ ਜੀ ਮਹਾਰਾਜਾ ਗੁਰੂ ਆਮਦਾਸ ਸਾਹਿਬ ਕਰਨ ਸ੍ਰੀ ਗੁਰੂ ਆਮਦਾਸ ਮਾਰੇ ਇੰਟਰਨੈਸ਼ਨਲ 에어ਪੋਰਟ ਤੋਂ ਬਾਅਦ ਰੇਲਵੇ ਸਟੇਸ਼ਨ ਦੀ ਵੀ ਸਜਾਵਟ ਹੋਣੀ ਹੈ ਤਾਂ ਜੋ ਦੂਰ ਦਰਾਡੇੋਂ ਤੋਂ ਆਈ ਹੋਈ ਸੰਗਤ ਦਾ ਪੂਰੇ ਪ੍ਰਕਾਰ ਨਾਲ ਵੈਲਕਮ ਹੋ ਸਕੇ ਜੀ